ਹਾਂਜੀ, ਆਪਣੀ ਡਿਸ਼ ਬਣ ਕੇ ਤਿਆਰ ਹੈ ਜੀ। ਅੱਜ ਮੈਂ ਗਈ ਸੀ ਬਾਹਰ ਤੇ ਮੈਨੂੰ ਕਿਸੇ ਨੇ ਦੱਸਿਆ ਜੀ, ਕਹਿੰਦੇ ਤੁਹਾਡੀਆਂ ਰੈਸਪੀਜ਼ ਦੇਖਦੇ ਆ ਤੇ ਮੈਨੂੰ ਬੜਾ ਚੰਗਾ ਲੱਗਾ ਸੁਣ ਕੇ, ਬੜੀ ਹੌਸਲਾ ਮਿਲਦਾ ਆ ਹੋਰ ਕਰਨ ਵਾਸਤੇ। ਤੁਸੀਂ ਵੀ ਇਸ ਤਰ੍ਹਾਂ ਹੌਸਲਾ ਅਫਜ਼ਾਈ ਲਈ ਕਮੈਂਟ ਜ਼ਰੂਰ ਲਿਖਿਆ ਕਰੋ ਜੀ। Welcome ਸਾਰਿਆਂ ਦਾ ਜੀ। ਅੱਜ ਮੈਂ ਪਾਲਕ ਪਨੀਰ ਬਣਾਉਣ ਲੱਗੀ ਹਾਂ। ਪਾਲਕ ਪਨੀਰ ਬਣਾਉਣ ਵਾਸਤੇ ਅਸੀਂ ਪਹਿਲਾਂ ਪਾਣੀ ਬੋਇਲ ਹੋਣ ਵਾਸਤੇ ਰੱਖ ਦਿੱਤਾ ਆ ਤੇ ਇਹਦੇ ਜਦੋਂ ਪਾਣੀ ਬੋਇਲ ਹੋਣ ਲੱਗ ਪਏਗਾ, ਇਹਦੇ ਵਿੱਚ ਥੋੜਾ ਜਿਹਾ ਆਪਾਂ Salt ਪਾ ਦੇਣਾ ਆ। ਇੱਕ ਚਮਚ ਦਾ Salt ਪਾ ਕੇ ਤੇ ਇਹਨੂੰ ਬੋਇਲ ਹੋ ਲੈਣ ਦਿਓ। ਜਦੋਂ ਬੋਇਲ ਹੋਣਾ ਸ਼ੁਰੂ ਹੋ ਜਾਏਗਾ, ਉਦੋਂ ਅਸੀਂ ਇਹਦੇ ਵਿੱਚ ਪਾਲਕ ਪਾ ਕੇ ਉਹਨੂੰ ਬਲਾਂਚ ਕਰਾਂਗੇ। ਅਸੀਂ ਇਹਦੇ ਵਿੱਚ ਇਹ ਪਾਲਕ ਪਾ ਦੇਣੀ ਹੈ ਸਾਰੀ ਤੇ ਇਹਨੂੰ ਪੰਜ ਮਿੰਟ ਵਾਸਤੇ ਬਲਾਂਚ ਕਰਨਾ ਹੈ। ਜਦੋਂ ਥੋੜਾ ਜਿਹਾ ਹੋ ਜਾਏਗਾ, ਓਨਾ ਚਿਰ ਅਸੀਂ ਆਈਸ ਕੋਲਡ ਵਾਟਰ ਤਿਆਰ ਰੱਖਣਾ। ਇਹਨੂੰ ਇਹ ਚੋਂ ਕੱਢ ਕੇ ਤੇ ਫਟਾਫਟ ਉਹਦੇ ਵਿੱਚ ਪਾ ਦੇਣਾ ਆ ਤਾਂ ਕਿ ਇਹਦਾ ਕੁਕਿੰਗ ਪ੍ਰੋਸੈਸ ਜਿਹੜਾ ਹੈਗਾ ਉਹ ਬੰਦ ਹੋ ਜਾਵੇ। ਇਹਨੂੰ ਬਸ ਇਸ ਤਰ੍ਹਾਂ ਕਰਕੇ, ਆ ਜੇ ਤੁਹਾਨੂੰ ਪੱਤਾ ਕੋਈ ਲੱਗਦਾ, ਇਹਨੂੰ ਤੁਸੀਂ ਡਿਸਕਾਰਡ ਕਰ ਦਿਓ। ਤੇ ਜਦੋਂ ਇਹਨੂੰ ਦੇਖਣਾ ਪਾਲਕ ਹੋ ਗਈ, ਉਦੋਂ ਇਸ ਨੂੰ ਡੰਡੀ ਨੂੰ ਦਬਾ ਕੇ ਦੇਖਣਾ ਵੀ ਇਹ ਬਣ ਗਈ ਕਿ ਨਹੀਂ। ਇਹਨੂੰ ਹੁਣ ਅਸੀਂ ਪਾ ਕੇ ਢੱਕ ਕੇ ਤੇ ਪੰਜ ਮਿੰਟ ਵਾਸਤੇ ਬਲਾਂਚ ਕਰਦੇ ਹਾਂ ਜੀ। ਦੇਖੋ ਜੀ, ਪਾਲਕ ਨੂੰ ਬੋਇਲ ਹੁੰਦੀ ਨੂੰ ਤਿੰਨ ਚਾਰ ਮਿੰਟ ਹੋ ਗਏ ਨੇ। ਹੁਣ ਆਪਾਂ ਦੇਖਦੇ ਹਾਂ ਵੀ ਇਹ ਗਲ ਗਈਆਂ ਇਹਦੀਆਂ ਡੰਡੀਆਂ ਕਿ ਨਹੀਂ। ਇਸ ਤਰ੍ਹਾਂ ਇਹਦੀ ਕੋਈ ਵੀ ਡੰਡੀ ਚੁੱਕ ਕੇ ਧਿਆਨ ਦੇ ਨਾਲ, ਹੱਥ ਨਾ ਸਾੜ ਲਿਓ, ਇਸ ਤਰ੍ਹਾਂ ਦਬਾ। ਆ ਦੇਖੋ ਜੀ, ਇਹ ਹੋ ਗਈ ਹੈ। ਹੁਣ ਇਹਨੂੰ ਅਸੀਂ ਕੱਢ ਕੇ ਫਟਾਫਟ ਆਈਸ ਕੋਲਡ ਵਾਟਰ ਦੇ ਵਿੱਚ ਇਹਨੂੰ ਪਾ ਦੇਣਾ ਹੈ। ਦੇਖੋ, ਡੰਡੀ ਮੋਟੀ ਤੋਂ ਮੋਟੀ ਡੰਡੀ ਵੀ ਮੈਂ ਆ ਆ ਲਓ ਜੀ। ਇਹ ਆਈਸ ਕੋਲਡ ਵਾਟਰ ਅਸੀਂ ਰੱਖਿਆ, ਇਹਦੇ ਵਿੱਚ ਹੁਣ ਅਸੀਂ ਸਾਰੀ ਪਾਲਕ ਜਿਹੜੀ ਹੈਗੀ ਹੈ ਇਸ ਤਰ੍ਹਾਂ ਹੀ ਚੁੱਕ ਕੇ ਇਹਦੇ ਵਿੱਚ ਪਾਈ ਜਾਣੀ ਆ ਤਾਂ ਕਿ ਇਹਦਾ ਜਿਹੜਾ ਕੁਕਿੰਗ ਪ੍ਰੋਸੈਸ ਹੈਗਾ ਆ ਉਹ ਬੰਦ ਹੋ ਜਾਵੇ। ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਡਿਪ ਕਰ ਦੇਣਾ। ਆ ਲਓ ਜੀ, ਇਹਨੂੰ ਆਈਸ ਕੋਲਡ ਵਾਟਰ 'ਚ ਪਾ ਕੇ ਇਸ ਤਰ੍ਹਾਂ ਥੋੜਾ ਹਿਲਾਉਂਦੇ ਰਹੋ ਤਾਂ ਕਿ ਇਹ ਸਾਰੀ ਇਹਦਾ ਕੁਕਿੰਗ ਪ੍ਰੋਸੈਸ ਖਤਮ ਹੋ ਜਾਏ। ਇਹਨੂੰ ਹੱਥ ਲਾ ਕੇ ਦੇਖ ਲਿਓ, ਜਦੋਂ ਠੰਡੀ ਹੋ ਜਾਏਗੀ ਫਿਰ ਇਹਨੂੰ ਅਸੀਂ ਗ੍ਰਾਈਂਡ ਕਰਾਂਗੇ। ਜੀ ਪਾਲਕ ਆਪਣੀ ਹੁਣ ਠੰਡੀ ਹੋ ਗਈ ਹੈ। ਇਹਨੂੰ ਇਹਦਾ ਜ਼ਿਆਦਾ ਪਾਣੀ ਨਾ ਇਹਦੇ ਵਿੱਚ ਰੱਖਿਓ। ਇਹਨੂੰ ਇਸ ਤਰ੍ਹਾਂ ਥੋੜਾ ਜਿਹਾ ਨਿਚੋੜ ਕੇ ਇਹਦਾ ਪਾਣੀ ਤੇ ਫਿਰ ਗ੍ਰਾਈਂਡ ਕਰ। ਜੇ ਪਾਣੀ ਜ਼ਿਆਦਾ ਹੋਇਆ ਤੇ ਭੁੰਨਣ ਲੱਗਿਆਂ ਤੁਹਾਡੇ ਤੇ ਛਿੱਟੇ ਪੈਣਗੇ। ਇਸ ਤਰ੍ਹਾਂ ਇਹਨੂੰ ਖਿਲਾਰ ਕੇ ਇਹਦੇ ਵਿੱਚ ਇਸ ਤਰ੍ਹਾਂ ਫੂਡ ਪ੍ਰੋਸੈਸਰ 'ਚ ਜਾਂ ਹੈਂਡ ਬਲੈਂਡਰ ਦੇ ਨਾਲ ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ, ਇਹਦੀ ਪਿਊਰੀ ਬਣਾ ਲੈਣੀ ਆ। ਤੇ ਆ ਪਾਣੀ ਸਾਰਾ ਨਿਚੋੜ ਦੇਣਾ ਆ ਤੇ ਫਿਰ ਇਹਨੂੰ ਗ੍ਰਾਈਂਡ ਕਰਿਓ। ਇਹਨੂੰ ਆਪਾਂ ਹੁਣ ਗ੍ਰਾਈਂਡ ਕਰ ਲਈਏ ਚੰਗੀ ਤਰ੍ਹਾਂ। Let's check ਜੀ।
ਹਾਂਜੀ, ਆ ਦੇਖੋ ਜੀ, ਇਹਦੀ ਕਿੱਡੀ ਸੋਹਣੀ ਪਿਊਰੀ ਬਣ ਗਈ ਹੈ। ਇਹਨੂੰ ਹੁਣ ਅਸੀਂ ਇੱਕ ਸਾਈਡ ਤੇ ਰੱਖ ਕੇ ਬਾਕੀ ਚੀਜ਼ਾਂ ਦੀ ਹੁਣ ਤਿਆਰੀ ਕਰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਿਊਰੀ ਬਣਾਵਾਂਗੇ। ਆ ਮੈਂ ਇੱਕ ਹਰੀ ਮਿਰਚ ਲਈ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਜੇ ਜ਼ਿਆਦਾ ਪਸੰਦ ਕਰਦੇ ਹੋ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ। ਤੇ ਆ ਦੋ ਮੈਂ ਟਮਾਟਰ ਲਏ ਨੇ, ਆ ਦੋ ਲਾਲ ਟਮਾਟਰ ਪਾ ਕੇ ਇਹਨਾਂ ਦੀ ਪਿਊਰੀ ਬਣਾ ਲੈਂਦੇ ਆ। ਆ ਲਓ ਜੀ, ਆ ਲਓ ਜੀ, ਟਮਾਟਰ ਤੇ ਹਰੀ ਮਿਰਚ ਦੀ ਪਿਊਰੀ ਬਣ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ 'ਚ ਪਾਉਣ ਵਾਸਤੇ Paneer ਜਿਹੜਾ ਹੈਗਾ ਆ ਉਹਨੂੰ ਥੋੜ੍ਹਾ ਜਿਹਾ ਸਟਿਰ ਫਰਾਈ ਕਰਾਂਗੇ। ਮੈਂ ਮਸਟਰਡ ਆਇਲ ਲਿਆ, ਤੁਸੀਂ ਜੇ ਦੇਸੀ ਘਿਓ ਲੈਣਾ ਜਾਂ ਕੋਈ ਹੋਰ ਆਇਲ ਲੈਣਾ ਚਾਹੁੰਦੇ ਹੋ ਤੁਸੀਂ ਉਹ ਵੀ ਲੈ ਸਕਦੇ ਹੋ, ਜਿਹੜੀ ਤੁਹਾਡੀ ਆਪਣੀ ਪਸੰਦ ਹੋਵੇ ਉਹਨੂੰ ਕਰ ਲੈਣਾ। ਇਹਨੂੰ ਕਰਕੇ Paneer ਨੂੰ ਥੋੜ੍ਹਾ ਜਿਹਾ ਸੌਤੇ ਕਰਕੇ ਇੱਧਰ ਇੱਕ ਬਰਤਨ ਦੇ ਵਿੱਚ ਤੁਸੀਂ ਲਿਊਕਵਾਰਮ ਵਾਟਰ ਥੋੜ੍ਹਾ ਜਿਹਾ ਪਾ ਕੇ ਰੱਖ ਲਓ। Paneer ਕੱਢ ਕੇ ਉਹਦੇ ਵਿੱਚ ਪਾਈ ਜਾਏ ਤਾਂ ਕਿ ਸਾਰਾ ਆਇਲ ਨਿਕਲ ਜਾਏਗਾ। ਤੇਲ ਆਪਣਾ ਗਰਮ ਹੋ ਗਿਆ ਜੀ। ਇਹਨੂੰ ਹੁਣ ਬਹੁਤੀ ਜ਼ਿਆਦਾ ਅੱਗ ਤੇ ਨਾ ਪਾਇਓ। ਇਸ ਤਰ੍ਹਾਂ Paneer ਥੋੜ੍ਹੇ ਥੋੜ੍ਹੇ ਪੀਸ ਕਰਕੇ ਜਸਟ ਇਹਨਾਂ ਨੂੰ ਇਹਦਾ ਕਲਰ ਹੀ ਚੇਂਜ ਕਰਨਾ ਹੈ। ਮੈਂ ਕੋਈ ਵੱਡੇ ਪੀਸ ਰੱਖੇ, ਕੋਈ ਛੋਟੇ ਰੱਖੇ ਆ। ਬਸ ਇਹਨਾਂ ਨੂੰ ਕਰਕੇ ਤੇ ਇਸ ਤਰ੍ਹਾਂ ਲਿਊਕਵਾਰਮ ਵਾਟਰ ਪਾਈ ਜਾਣਾ ਤਾਂ ਕਿ ਇਹਦਾ ਸਾਰਾ ਆਇਲ ਜਿਹੜਾ ਆ ਉਹ ਨਿਕਲ ਜਾਏਗਾ। ਆ ਲਓ ਜੀ, ਇਸ ਤਰ੍ਹਾਂ ਪਾਣੀ ਦੇ ਵਿੱਚ ਸਿੱਧਾ ਗਰਮ ਪਾਣੀ ਦੇ ਵਿੱਚ ਪਾਈ ਜਾਣਾ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਆਇਲ ਕੱਢ ਲਈਏ, ਇਹ ਜ਼ਿਆਦਾ ਆ। ਆ ਮੈਂ ਇੱਕ ਕੜਛੀ ਦੇ ਆਸ-ਪਾਸ ਇਹਦੇ ਵਿੱਚੋਂ ਕੱਢ ਰਹੀ ਹਾਂ। ਆ ਲਓ ਜੀ, ਤੇ ਇਹਦੇ ਵਿੱਚ ਹੁਣ ਅਸੀਂ ਪਿਆਜ਼ ਪਾ ਕੇ ਭੁੰਨਾਂਗੇ। ਇਹ ਆਪਣਾ ਤੇਲ ਗਰਮ ਹੈ ਜੀ, ਇਹਦੇ ਵਿੱਚ ਮੈਂ ਛੋਟਾ ਟੁਕੜਾ ਦਾਲਚੀਨੀ ਦਾ, ਦੋ ਮੋਟੀਆਂ ਇਲਾਇਚੀਆਂ ਤੇ ਜੀਰਾ ਪਾ ਰਹੀ ਹਾਂ। ਇਹਦੇ ਨਾਲ ਹੀ ਥੋੜ੍ਹਾ ਜਿਹਾ ਹੋ ਜਾਏਗਾ ਜਦੋਂ, ਆ ਦੇਖੋ ਥੋੜ੍ਹਾ ਭੁੱਜ ਗਿਆ, ਤੇ ਇਹਦੇ ਨਾਲ ਹੀ ਆਪਾਂ ਪਿਆਜ਼ ਪਾ ਦੇਣੇ ਆ ਬਾਰੀਕ ਕੱਟੇ ਹੋਏ। ਇਹਨਾਂ ਨੂੰ ਥੋੜ੍ਹਾ ਜਿਹਾ ਸੌਤੇ ਕਰਨਾ, ਥੋੜ੍ਹਾ ਜਿਹਾ ਥੋੜ੍ਹੇ ਜਿਹਾ ਟਰਾਂਸਲੂਸੈਂਟ ਹੋ ਜਾਣਗੇ, ਲਾਈਟ ਬਰਾਊਨ ਜਿਹੇ, ਉਦੋਂ ਇਹਦੇ 'ਚ ਆਪਾਂ ਅਦਰਕ ਲਸਣ ਪਾਵਾਂਗੇ। ਜੇ ਪਹਿਲਾਂ ਪਾਇਆ ਤਾਂ ਉਹ ਸੜ ਜਾਂਦਾ ਆ। ਆ ਦੇਖੋ ਜੀ, ਪਿਆਜ਼ ਜਦੋਂ ਇਸ ਤਰ੍ਹਾਂ ਥੋੜ੍ਹਾ ਜਿਹਾ ਭੁੱਜ ਜਾਵੇ ਤੇ ਉਦੋਂ ਇਹਦੇ ਵਿੱਚ ਅਸੀਂ ਲਸਣ ਪਾਵਾਂਗੇ। ਆ ਮੈਂ ਗ੍ਰਾਈਂਡ ਕਰਕੇ ਰੱਖਿਆ ਹੋਇਆ ਲਸਣ, ਇਹ ਪਾ ਦਿਓ। ਤੇ ਅਦਰਕ ਮੈਂ ਥੋੜ੍ਹਾ ਪਾ ਰਹੀ ਹਾਂ ਕਿਉਂਕਿ ਅਦਰਕ ਥੱਲੇ ਲੱਗ ਜਾਂਦਾ ਜ਼ਿਆਦਾ, ਨਾਲੇ ਕੜੱਤਣ ਦਿੰਦਾ। ਲਸਣ ਜ਼ਿਆਦਾ, ਅਦਰਕ ਘੱਟ ਪਾਉਣਾ ਇਹਦੇ ਵਿੱਚ। ਤੇ ਇਹਨੂੰ ਥੋੜ੍ਹਾ ਜਿਹਾ ਇੱਕ ਦੋ ਮਿੰਟ ਵਾਸਤੇ, ਇੱਕ ਮਿੰਟ ਵਾਸਤੇ ਇਹਨੂੰ ਸੌਤੇ ਕਰ ਲਈਏ ਇਹਦਾ ਤਾਂ ਕਿ ਕੱਚਾਪਨ ਨਿਕਲ ਜਾਏ। ਫਿਰ ਅਸੀਂ ਜਿਹੜੀ ਪਿਊਰੀ ਬਣਾ ਕੇ ਰੱਖੀ ਹੋਈ ਨਾ ਟਮਾਟਰਾਂ ਦੀ ਤੇ ਅਦ ਹਰੀ ਮਿਰਚ ਦੀ, ਉਹ ਪਾਵਾਂਗੇ। ਜੇ ਤੁਹਾਡੇ ਤੁਸੀਂ ਖਾਂਦੇ ਹੋ ਮਿਰਚ ਜ਼ਿਆਦਾ, ਤੁਸੀਂ ਆਪਣੇ ਹਿਸਾਬ ਦੇ ਨਾਲ ਲਾਲ ਮਿਰਚ ਵੀ ਇਹਦੇ ਵਿੱਚ ਪਾ ਸਕਦੇ ਹੋ। ਆ ਹੁਣ ਇਹਦਾ ਕੱਚਾ ਟੇਸਟ ਚਲਾ ਗਿਆ ਤੇ ਹੁਣ ਅਸੀਂ ਆ ਪਿਊਰੀ ਬਣਾ ਕੇ ਰੱਖੀ ਹੋਈ ਟਮਾਟਰ ਤੇ ਹਰੀ ਮਿਰਚ ਦੀ, ਉਹ ਪਾ ਦਿੱਤੀ ਇਹਦੇ ਵਿੱਚ। ਤੇ ਨਾਲ ਹੀ ਅਸੀਂ ਜਦੋਂ ਟਮਾਟਰ ਪਾਇਆ ਤੇ ਨਾਲ ਹੀ ਅਸੀਂ ਇਹਦੇ ਥੋੜ੍ਹਾ ਜਿਹਾ Salt ਪਾ ਦੇਣਾ। Salt ਕਿਉਂਕਿ ਅਸੀਂ palak ਵੀ ਹੁੰਦਾ ਆ ਆਲਰੇਡੀ, ਉਹਨੂੰ ਬੋਇਲ ਕਰਨ ਲੱਗੇ ਵੀ ਪਾਇਆ ਸੀ, ਜੇ ਲੋੜ ਪਈ ਤੇ ਬਾਅਦ ਚ ਪਾ ਲਾਂਗੇ। ਇੰਨਾ ਕੁ Salt ਪਾ ਕੇ ਤੇ ਇਹਨੂੰ ਸੌਤੇ ਕਰ ਲਈਏ।
ਜਦ ਤੱਕ ਟਮਾਟਰ ਆਪਣਾ ਆਇਲ ਨਹੀਂ ਨਾ ਛੱਡ ਦਿੰਦਾ ਮਸਾਲਾ, ਉਦੋਂ ਤੱਕ ਇਹਨੂੰ ਆਪਾਂ ਭੁੰਨਣਾ ਹੈ। ਇਹਨਾਂ ਨੂੰ ਕਵਰ ਕਰਕੇ ਆਇਲ ਸੈਪਰੇਟ ਹੋਣ ਤੱਕ ਇਹਨੂੰ ਭੁੰਨ ਲਈਏ ਆਪਾਂ। ਆ ਲਓ ਜੀ, ਇਹਨੂੰ ਭੁੱਜਦੇ ਨੂੰ ਦੋ ਮਿੰਟ ਹੋ ਗਏ ਨੇ ਤੇ ਹੁਣ ਅਸੀਂ ਇਹਦੇ ਵਿੱਚ ਪਾਉਂਦੇ ਆ ਥੋੜੇ ਜਿਹੇ ਮਸਾਲੇ। ਇਹਦੇ ਵਿੱਚ ਪਾਇਆ ਮੈਂ ਇੱਕ ਟੀਸਪੂਨ ਧਨੀਆ ਪਾਊਡਰ, ਹਾਫ ਟੀਸਪੂਨ ਹਲਦੀ ਤੇ ਹਾਫ ਟੀਸਪੂਨ ਜੀਰਾ, ਰੋਸਟਡ ਜੀਰਾ ਪਾਊਡਰ ਤੇ ਇੱਕ ਟੀਸਪੂਨ ਇਹਦੇ ਵਿੱਚ ਕਸ਼ਮੀਰੀ ਰੈੱਡ ਚਿੱਲੀ। ਇਹਨੂੰ ਪਾ ਕੇ ਚੰਗੀ ਤਰ੍ਹਾਂ ਇਹਨੂੰ ਹੁਣ ਆਇਲ ਸੈਪਰੇਟ ਹੋਣ ਤੱਕ ਆਪਾਂ ਭੁੰਨਣਾ ਆ। ਆ ਦੇਖੋ, ਇਹਨੇ ਸਾਈਡਾਂ ਤੋਂ ਛੱਡਣਾ ਸ਼ੁਰੂ ਕਰ ਦਿੱਤਾ ਘਿਓ, ਤੇਲ ਆਪਣਾ, ਸੌਰੀ, ਘਿਓ ਤਾਂ ਪਾਇਆ ਹੀ ਨਹੀਂ ਆਪਾਂ, ਸਰੋਂ ਦਾ ਤੇਲ ਪਾਇਆ ਹੋਇਆ। ਤੁਸੀਂ ਚਾਹੋ ਤਾਂ ਦੇਸੀ ਘਿਓ 'ਚ ਵੀ ਬਣਾ ਸਕਦੇ ਹੋ। ਚਲੋ ਜੀ, ਇੱਥੇ ਤੁਸੀਂ ਦੇਖ ਸਕਦੇ ਹੁਣ ਇਹਨੇ ਆਇਲ ਛੱਡ ਦਿੱਤਾ ਆ ਤੇ ਹੁਣ ਇਹਦੇ ਵਿੱਚ ਆਪਾਂ ਜਿਹੜੀ ਆ ਪਾਲਕ ਦੀ ਪਿਊਰੀ ਬਣਾ ਕੇ ਰੱਖੀ ਹੋਈ ਨਾ, ਉਹ ਪਾ ਦੇਣੀ ਆ। ਇਹਨੂੰ ਪਾ ਕੇ ਬੜੇ ਧਿਆਨ ਨਾਲ ਭੁੰਨਿਓ, ਛਿੱਟੇ ਬੜੇ ਮਾਰਦੀ ਹੁੰਦੀ ਆ ਤੇ ਭੁੜਕਦੀ ਆ, ਤੁਹਾਡੇ ਉੱਤੇ ਨਾ ਪੈ ਜਾਏ ਗਰਮ ਗਰਮ। ਤੇ ਇਹਨੂੰ ਬਸ ਕਵਰ ਕਰਕੇ ਜਾਂ ਵੈਸੇ ਇਹਨੂੰ ਮੀਡੀਅਮ ਸੇਕ ਤੇ ਇਹਨੂੰ ਇੱਦਾਂ ਭੁੰਨਣਾ ਜਦ ਤੱਕ ਇਹ ਆਪਣਾ ਆਇਲ ਨਾ ਛੱਡ ਦੇਵੇ। ਇਹ ਮੈਂ ਦੋ ਗੁੱਛੀਆਂ ਲਈਆਂ ਸੀ ਪਾਲਕ ਦੀਆਂ। ਆ ਲਓ ਜੀ, ਬਾਏ ਦਾ ਟਾਈਮ ਆਪਣਾ Paneer ਵੀ ਉਹ ਗਰਮ ਪਾਣੀ 'ਚ ਪਾ ਕੇ ਰੱਖਿਆ। ਉਹਦੇ 'ਚ ਪਾਉਣ ਦਾ ਮਕਸਦ ਇਹ ਹੁੰਦਾ, ਫਰਾਈ ਮਾੜਾ ਜਿਹਾ ਕਰਕੇ ਉਹ ਗਰਮ ਪਾਣੀ 'ਚ ਪਾ ਦਿਓ ਤੇ ਇੱਕ ਤਾਂ ਆਇਲ ਨਿਕਲ ਜਾਂਦਾ ਉਹਦਾ ਤੇ ਦੂਸਰੀ ਗੱਲ ਉਹ ਸੌਫਟ ਹੋ ਜਾਂਦਾ ਹੈ। ਆ ਲਓ ਜੀ, ਇਹਨੂੰ ਪੰਜ ਮਿੰਟ ਆਪਾਂ ਹੁਣ ਭੁੰਨਾਂਗੇ। ਚਲੋ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਮੇਰੇ ਚੈਨਲ ਨੂੰ ਤੇ ਬੈਲ ਦਾ ਆਈਕਨ ਦਬਾ ਦਿਓ, ਸਬਸਕ੍ਰਾਈਬ ਦਾ ਬਟਨ ਦਬਾ ਦਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਨਵੀਆਂ ਰੈਸਪੀਆਂ ਤੁਸੀਂ ਦੇਖ ਸਕੋ। ਦੇਖੋ ਜੀ, ਅਸੀਂ Paneer ਪਾਣੀ 'ਚ ਪਾ ਕੇ ਰੱਖਿਆ ਸੀ ਗਰਮ 'ਚ ਤੇ ਕਿੰਨਾ ਸਾਰਾ ਆਇਲ ਉੱਪਰ ਆ ਗਿਆ। ਪਾਲਕ ਭੁੱਜਦੇ ਨੂੰ ਪੰਜ ਮਿੰਟ ਹੋ ਗਏ ਆ ਤੇ ਹੁਣ ਆਪਾਂ ਖੋਲ ਕੇ ਤੇ ਇਹਦੇ ਵਿੱਚ Paneer ਪਾਉਂਦੇ ਆ। ਤੇ ਧਿਆਨ ਨਾਲ ਪਾਇਓ, ਤੁਹਾਡੇ ਉੱਤੇ ਛਿੱਟੇ ਨਾ ਪੈ ਜਾਣ। ਆਹ ਸਾਰਾ Paneer ਇਹਦੇ ਵਿੱਚ ਪਾ ਦਿਓ। Paneer ਪਾ ਕੇ ਤੇ ਇਹਨੂੰ ਹੌਲੀ, ਇੱਥੇ ਤੁਸੀਂ ਆਪਣਾ ਨਮਕ ਚੈੱਕ ਕਰ ਸਕਦੇ ਹੋ, ਜੇ ਘੱਟ ਵੱਧ ਤੁਹਾਨੂੰ ਲੱਗੇ ਤੇ ਤੁਸੀਂ ਹੋਰ ਪਾ ਸਕਦੇ ਹੋ ਇਹਦੇ ਵਿੱਚ। ਤੇ ਇਸ ਸਟੇਜ ਤੇ ਇਹਦੇ ਵਿੱਚ ਥੋੜਾ Garam masala ਪਾ ਦਿਓ। ਮੈਂ ਵਨ ਫੋਰਥ ਟੀਸਪੂਨ Garam masala ਪਾ ਰਹੀ ਹਾਂ ਇਹਦੇ ਵਿੱਚ। ਇਹਨੂੰ ਬਸ ਥੋੜਾ ਜਿਹਾ ਦੋ ਕੁ ਮਿੰਟ ਹੀ ਇਸ ਤਰ੍ਹਾਂ ਇਹਨੂੰ ਰੋਸਟ ਕਰਨਾ। ਇਹਦੇ ਨਾਲ Paneer ਪਾਇਆ ਨਾ, ਥੋੜਾ Paneer ਦੇ ਵਿੱਚ ਵੀ ਟੇਸਟ ਆ ਜਾਏਗਾ, ਥੋੜਾ ਸੌਫਟ ਹੋ ਜਾਏਗਾ Paneer. ਜ਼ਿਆਦਾ ਨਾ ਕਰਿਓ ਕਿਉਂਕਿ ਥੱਲੇ ਲੱਗ, ਜੇ ਜ਼ਿਆਦਾ ਭੁੰਨੋਗੇ ਤਾਂ ਪਾਲਕ ਕੜੱਤਣ ਦੇ ਦਿੰਦੀ ਹੈ ਫਿਰ।
ਇੱਥੇ ਤੁਸੀਂ ਇਹਦੇ ਵਿੱਚ ਥੋੜਾ ਦੁੱਧ ਵੀ ਪਾ ਸਕਦੇ ਹੋ। ਮੇਰੇ ਕੋਲ ਕਰੀਮ ਸੀਗੀ, ਮੈਂ ਥੋੜੀ ਜਿਹੀ ਕਰੀਮ ਪਾ ਰਹੀ ਹਾਂ, ਜ਼ਿਆਦਾ ਨਹੀਂ ਪਾਈ। ਬਸ ਦੋ ਟੇਬਲ ਸਪੂਨ ਕਰੀਮ ਦੇ ਵਿੱਚ ਪਾ ਲਓ ਜਾਂ ਦੁੱਧ ਪਾ ਲਓ। ਬਸ ਇਹਨੂੰ ਮਿਕਸ ਕਰਕੇ ਤੇ ਆਪਣਾ ਪਾਲਕ ਪਨੀਰ ਤਿਆਰ ਹੈ ਜੀ। ਆਹ ਲਓ ਜੀ, ਕਿੰਨੀ ਸੋਹਣੀ ਸ਼ਕਲ ਇਹਦੀ ਬਣੀ ਆ। ਇਹਨੂੰ ਕਵਰ ਕਰ ਦਿਓ, ਛਿੱਟੇ ਬੜੇ ਮਾਰਦੀ ਆ। ਬਸ ਇੱਕ ਮਿੰਟ ਵਾਸਤੇ ਅਸੀਂ ਇਹਨੂੰ ਕਰਨਾ ਆ, ਫਿਰ ਗੈਸ ਬੰਦ ਕਰ ਦੇਣਾ। ਮਿੰਟ ਹੋ ਗਿਆ, ਆਪਾਂ ਖੋਲ ਕੇ ਦੇਖਦੇ ਹਾਂ ਜੀ। ਆਹ ਆਹ ਲਓ ਜੀ, ਆਪਣੀ ਪਾਲਕ ਭੁੱਜ ਗਈ ਆ। ਇੱਥੇ ਤੁਸੀਂ Salt ਚੈੱਕ ਕਰ ਸਕਦੇ, ਜੇ ਘੱਟ ਵੱਧ ਲੱਗੇ ਤੁਸੀਂ ਐਡ ਕਰ ਲਓ। ਤੇ ਹੁਣ ਬਾਅਦ ਚ ਅਸੀਂ ਆਪਾਂ ਇਹਨੂੰ ਥੋੜਾ ਇੱਕ ਤੜਕਾ ਲਾਵਾਂਗੇ। ਹਾਂਜੀ, ਪਾਲਕ ਤਾਂ ਆਪਣੀ ਗਈ ਹੈ ਜੀ ਬਣ, ਤੇ ਹੁਣ ਅਸੀਂ ਇਹਨੂੰ ਫਾਈਨਲ ਇੱਕ ਤੜਕਾ ਦਿੰਨੇ। ਤੁਸੀਂ ਨਾ ਵੀ ਦਿਓ ਤੇ ਇਸ ਤੋਂ ਬਗੈਰ ਵੀ ਖਾ ਸਕਦੇ ਹੋ। ਮੈਂ ਇੱਕ ਚਮਚ ਲਿਆ ਟੀਸਪੂਨ ਦੇਸੀ ਘਿਓ ਦਾ, ਤੁਸੀਂ ਸਰੋਂ ਤੇਲ 'ਚ ਵੀ ਪਾ ਸਕਦੇ ਹੋ। ਪਹਿਲਾਂ ਪਾਲਕ ਆਪਾਂ ਸਰੋਂ ਦੇ ਤੇਲ 'ਚ ਬਣਾਈ ਆ। ਤੇ ਇਹਨੂੰ ਥੋੜਾ ਗਰਮ ਹੋ ਲੈਣ ਦਿਓ। ਇਹ ਜਦੋਂ ਗਰਮ ਹੋ ਜਾਏਗਾ ਤੇ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਲਸਣ ਪਾਵਾਂਗੇ ਤੇ ਵਿੱਚ ਪਾਵਾਂਗੇ Kashmiri mirch ਤੇ ਉਹਦਾ ਇਹਨੂੰ ਤੜਕਾ ਦਵਾਂਗੇ। ਜੇ ਤੁਸੀਂ ਤੜਕਾ ਨਹੀਂ ਵੀ ਲਾਉਣਾ ਚਾਹੁੰਦੇ ਤੇ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ। ਪਾਲਕ ਤਾਂ ਬਹੁਤ ਸਵਾਦ ਬਣੀ ਆ। ਮੈਂ ਹਸਬੰਡ ਨੂੰ ਕਿਹਾ ਸੀ ਟਰਾਈ ਕਰੋ, ਉਹਨਾਂ ਨੇ ਤਾਂ ਥੰਬਸ ਅਪ ਦੇ ਦਿੱਤਾ, ਕਹਿੰਦੇ ਬਹੁਤ ਸਵਾਦ ਹੈ। ਹੁਣ ਤੁਸੀਂ ਦੱਸਿਓ ਜੀ। ਆ ਲਓ ਜੀ, ਘਿਓ ਗਰਮ ਹੋ ਗਿਆ। ਇਹਦੇ ਵਿੱਚ ਅਸੀਂ ਹੁਣ ਆ ਲਸਣ ਗਾਰਲਿਕ ਪਾ ਦਿੱਤਾ ਆ ਤੇ ਇਹਨੂੰ ਥੋੜਾ ਸੌਤੇ ਕਰ ਲਓ, ਜ਼ਿਆਦਾ ਨਾ ਕਰਿਓ ਕਿਉਂਕਿ ਜੇ ਸੜ ਗਿਆ ਤੇ ਫਿਰ ਕੌੜਾ ਹੋ ਜਾਂਦਾ ਆ। ਆ ਕੇ ਆ ਦੇਖੋ, ਥੋੜਾ ਥੋੜਾ ਭੁੱਜ ਗਿਆ ਇਹ। ਹੁਣ ਤੁਸੀਂ ਇਸ ਸਟੇਜ ਤੇ ਅੱਗ ਬੰਦ ਕਰ ਦਿਓ ਜੀ। ਆ ਤੇ ਇੱਥੇ ਮੈਂ Kashmiri mirch ਪਾ ਦਿੱਤੀ ਆ। ਇਹਨੂੰ ਵੀ ਦੇਗੀ ਮਿਰਚ ਪਾ ਲਓ ਤੁਸੀਂ, ਉਹ ਸੇਮ ਚੀਜ਼ ਆ। ਇਹਨੂੰ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਭੁੰਨ ਕੇ ਆ ਲਓ ਜੀ, ਆਪਣੀ ਇਹਨੂੰ ਪਾਲਕ ਦੇ ਉੱਤੇ ਇਹ ਸਾਰਾ ਤੜਕਾ ਇਸ ਤਰ੍ਹਾਂ ਪਾ ਦਿਓ। ਆ ਲਓ ਜੀ, ਆਪਣੀ ਪਾਲਕ ਪਨੀਰ ਬਣ ਕੇ ਤਿਆਰ ਹੈ। ਤੁਸੀਂ ਬਣਾਇਓ, ਬਣਾ ਕੇ ਦੇਖਿਓ ਤੇ ਫਿਰ ਮੈਨੂੰ ਦੱਸਿਓ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਤੇ ਜੇ ਮੇਰੀ ਰੈਸਪੀ ਚੰਗੀਆਂ ਲੱਗਦੀਆਂ, ਆਪਣੇ ਫਰੈਂਡ ਸਰਕਲ 'ਚ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਉਹਦੇ ਨਾਲ ਮੋਟੀਵੇਸ਼ਨ ਮਿਲਦੀ, ਫਿਰ ਅੱਗੇ ਤੋਂ ਨਵੀਂ ਰੈਸਪੀ ਪਾਉਣ ਨੂੰ ਦਿਲ ਕਰਦਾ ਜੀ। ਲਾਈਕ ਦਾ ਬਟਨ ਦਬਾਇਓ, ਜੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਦਾ ਬਟਨ ਵੀ ਦਬਾ ਦਿਓ ਜੀ। Thanks for watching.